ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ ਕਿਸਾਨ ਭਰਾਵੋ, ਅੱਜ ਮੈਂ ਪਹੁੰਚਿਆ ਸੀਗਾ ਕਿ ਸੰਭੂ ਬੈਲੀਅਰ ਤੇ ਧਰਨਾ ਲੱਗਾ ਹੋਇਆ ਕਿਸਾਨ ਮੋਰਚੇ ਦਾ ਮੋਰਚਾ ਲੱਗਾ ਹੋਇਆ, ਜੋ ਕਿ ਇਸ ਜਗ੍ਹਾ ਤੇ ਅੱਜ ਅਸੀਂ ਮੈਂ ਪਹੁੰਚਿਆ ਹੋਇਆ ਤੇ ਤੁਹਾਨੂੰ ਵੀਡੀਓ ਰਿਵਿਊ ਕਰਕੇ ਦਿਖਾ ਰਿਹਾ। ਤੇ ਇੱਥੇ ਪਹੁੰਚੇ ਹੋਇਆ ਕੁਝ ਬਜ਼ੁਰਗਾਂ ਨਾਲ ਕਰਾਂਗੇ ਪ੍ਰਧਾਨ ਜੀ ਉਹਨਾਂ ਨਾਲ ਇੱਥੇ ਗੱਲਬਾਤ ਮੋਰਚੇ ਦੇ ਵਿੱਚ। ਦੇਖੋ ਦਿਖਾਉਂਦੇ ਹਾਂ ਵੀਡੀਓ ਵਿੱਚ। ਦੇਖੋ ਜੀ, ਕਾਫੀ ਵੱਡਾ ਪ੍ਰਬੰਧ ਕੀਤਾ ਹੋਇਆ, ਦੂਰ ਦੂਰ ਤੱਕ ਟਰੈਲੀਆਂ ਟਰੈਕਟਰ ਖੜੇ ਨੇ। ਹਾਂਜੀ, ਬਾਕੀ ਵਿੱਚ ਨਾ ਟਰੈਕਟਰ ਟਰੈਲੀਆਂ ਦੇ ਵਿੱਚ ਰਿਹਾਇਸ਼ ਕੀਤੀ ਹੋਈ ਹੈ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਨਾ। ਧਰਨੇ ਦੇ ਵਿੱਚ ਪਹੁੰਚੇ ਹੋਏ ਕਿਸਾਨ ਮਜ਼ਦੂਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਹਾਂਜੀ, ਇਕਾਈ ਵੱਡਾ ਰੰਗੜ ਨੰਗਲ, ਜ਼ਿਲ੍ਹਾ ਗੁਰਦਾਸਪੁਰ। ਹਾਂਜੀ, ਬਹੁਤ ਵੱਡਾ ਦੇਖੋ ਕਾਫੀ ਦੂਰ ਤੱਕ ਹੈ ਟਰੈਲੀਆਂ ਦਾ, ਹਜ਼ਾਰਾਂ ਦੇ ਹਿਸਾਬ ਨਾਲ ਟਰੈਲੀਆਂ ਖੜੀਆਂ ਨੇ ਇਸ ਸਮੇਂ, ਤੁਸੀਂ ਵੇਖ ਸਕਦੇ ਹੋ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਆ। ਤੇ ਮੈਂ ਅੱਜ ਪਹੁੰਚਿਆ ਇਸ ਜਗ੍ਹਾ ਤੇ, ਜਿਵੇਂ ਕਿ ਤੁਸੀਂ ਵੇਖ ਰਹੇ ਹੋ ਵੀਡੀਓ ਵਿੱਚ ਕਾਫੀ ਵੱਡੇ ਪ੍ਰਬੰਧ ਕੀਤੇ ਹੋਏ ਨੇ। ਕਈ ਜਗ੍ਹਾ ਗੱਡੀਆਂ ਟਰੈਲੀਆਂ ਵਿੱਚ ਜਿਵੇਂ ਕਿ ਨਾ ਉਹ ਏਸੀ ਵੀ ਲੱਗੇ ਹੋਏ ਨੇ, ਪੱਖੇ ਵੀ ਲੱਗੇ ਹੋਏ ਨੇ। ਤੇ ਆਹ ਦੇਖੋ, ਤੁਹਾਨੂੰ ਨੇੜੇ ਕਰਕੇ ਦਿਖਾ ਦੇਣਾ ਹੋਰ। ਆਹ ਦੇਖੋ ਜੀ। ਤੇ ਬਾਕੀ ਆਪਾਂ ਇੱਥੇ ਗੱਲ ਕਰਾਂਗੇ ਕਿਸੇ ਨਾਲ। ਆਹ ਦੇਖੋ ਏਸੀ ਲੱਗਿਆ ਹੋਇਆ ਦੇਖੋ। ਹਾਂਜੀ ਹਾਂ, ਬਾਕੀ ਬਾਕੀ ਬਹੁਤ ਵੱਡੇ ਪ੍ਰਬੰਧ ਕੀਤੇ ਹੋਏ ਨੇ ਵੀ ਗਰਮੀ ਤੋਂ ਵੀ ਅੱਗੇ ਰਾਹਤ ਪਾਉਣ ਦੇ ਲਈ, ਵੀ ਅੱਗੇ ਗਰਮੀ ਆਵੇਗੀ। ਤੇ ਆਹ ਦੇਖੋ ਜਗਜੀਤ ਸਿੰਘ ਜੀ ਡੱਲੇਵਾਲ ਬੈਠੇ ਨੇ ਵਿਚਾਰੇ, ਹੈਂ ਆਪਣੇ ਸੰਘਰਸ਼ ਦੇ ਵਿੱਚ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਸਾਡੀਆਂ ਨਸਲਾਂ ਫਸਲਾਂ ਬਚਾਉਣ ਲਈ ਛੱਬੀ ਨਵੰਬਰ ਤੋਂ ਮਰਨ ਵਰਤ ਉੱਪਰ ਬੈਠੇ ਹਨ। ਆਓ ਉਹਨਾਂ ਦੀ ਤਾਕਤ ਬਣੀਏ। ਹਾਂਜੀ ਹਾਂਜੀ ਵੀਰ ਮੇਰਿਓ, ਤੇ ਇੱਥੇ ਅੱਜ ਪਹੁੰਚਿਆ ਤੇ ਆਪਣੇ ਨਾਲ ਵੀਰ ਨੇ, ਕੀ ਨਾਮ ਵੀਰ ਜੀ ਤੁਹਾਡਾ ਜੀ?
ਲਖਵੀਰ ਸਿੰਘ ਖੋਸਾ ਪਾਂਡੂ।
ਹਾਂਜੀ, ਲਖਵੀਰ ਸਿੰਘ ਜੀ ਨੇ ਆਪਣੇ ਨਾਲ। ਹਾਂਜੀ,
ਮੈਂ ਖਰਨੌਲੀ ਤੋਂ ਵੀ ਰਹਿ ਗਿਆ ਤਿੰਨ ਮਹੀਨੇ।
ਅੱਛਾ ਜੀ, ਖਰਨੌਲੀ ਵੀ ਅੱਛਾ ਜੀ, ਆਜੋ ਫਿਰ ਅੱਗੇ ਆਜੋ, ਇੱਧਰ ਕਹਿੰਦਾ ਲਾਈਟ ਪੈਂਦੀ ਆ ਥੋੜੀ ਜਿਹੀ, ਆਪਾਂ ਅੰਦਰ ਪਹੁੰਚਦੇ ਹਾਂ, ਗੱਲਬਾਤ ਕਰਦੇ ਹਾਂ।
ਤਿੰਨ ਮਹੀਨੇ ਸੇਵਾ।
ਇਹ ਆਪਣੇ ਨਾਲ ਵੀਰ ਅਵਤਾਰ ਸਿੰਘ ਜੀ ਰੁੜਕੀ ਤੋਂ ਅੱਜ ਪਹੁੰਚੇ ਹਾਂ ਧਰਨੇ ਦੇ ਵਿੱਚ ਹਾਜ਼ਰੀ ਲਗਾਉਣਾ। ਮੈਂ ਚਲੋ ਉਹਨਾਂ ਕੁ ਵੀ ਸੇਵਾ ਕਰ ਲਈਏ, ਵੀਡੀਓ ਹੀ ਪਾ ਦਈਏ ਬਣਾ ਕੇ, ਇਹ ਵੀ ਸੇਵਾ ਹੀ ਹੈ ਜੀ। ਸਭ ਤੋਂ ਪਹਿਲਾਂ ਬਜ਼ੁਰਗੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਜੀ। ਹਾਂਜੀ ਹਾਂਜੀ, ਤੇ ਇੱਥੇ ਪ੍ਰਧਾਨ ਜੀ ਬੈਠੇ ਨੇ। ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇੱਥੇ ਅੱਜ ਆਪਣਾ ਧਰਨੇ ਤੇ ਬੈਠੇ ਨੂੰ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਭਜਨ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਪ੍ਰਧਾਨ ਅਚਲ ਸਾਹਿਬ, ਜ਼ਿਲ੍ਹਾ ਗੁਰਦਾਸਪੁਰ ਤੋਂ ਬੇਨਤੀ ਕਰ ਰਿਹਾ।
ਹਾਂਜੀ, ਹਾਂਜੀ,
ਸਾਲ ਤੋਂ ਸਾਨੂੰ ਉੱਪਰ ਸਮਾਂ ਜਿਹੜਾ ਇੱਥੇ ਹੋ ਗਿਆ ਵਾ, ਇੱਕ ਸਾਲ ਵੀਹ ਦਿਨ ਦੇ ਕਰੀਬ ਲਗਭਗ ਸਮਾਂ ਜਿਹੜਾ ਇੱਥੇ ਸਾਨੂੰ ਜਿਹੜਾ ਧਰਨਾ ਲੱਗੇ ਨੂੰ ਹੋ ਗਿਆ, ਤੇ ਲਗਾਤਾਰ ਡਟ ਕੇ ਬੈਠੇ ਆ। ਜਦੋਂ ਵੀ ਸਾਡੀ ਵਾਰੀ ਲੱਗਦੀ ਆ, ਐਨ ਵਾਰੀ ਜਿਹੜੀ ਆ ਨਿਭਾ ਕੇ ਜਾਂਦੇ ਆ। ਤੇ ਕਦੇ ਵੀ ਭਾਵੇਂ ਮੈਂ ਕਹਿੰਦਾ ਵੀ ਪੱਚੀ ਸਾਲ ਦਾ ਟੀਚਾ ਰੱਖਿਆ ਸੀ, ਪੱਚੀ ਸਾਲ ਦਾ ਟੀਚਾ ਰੱਖਿਆ, ਤੇ ਪਿੰਡਾਂ ਦੇ ਵਿੱਚੋਂ ਵੱਡੇ ਫੰਡ ਇਕੱਠੇ ਕਰਕੇ ਲੰਗਰਾਂ ਵਾਸਤੇ, ਇੱਥੇ ਆਉਣ ਜਾਣ ਵਾਸਤੇ ਜਿਹੜੇ ਇਕੱਠੇ ਕਰਕੇ ਰੱਖੇ ਆ, ਜਦੋਂ ਵਾਰੀ ਲੱਗਦੀ ਆ ਉਦੋਂ ਹੁਮ ਹੁਮਾ ਕੇ ਆਉਂਦੇ ਆ। ਪਹਿਲਾਂ ਅਸੀਂ ਇਕੱਲੇ ਆਉਂਦੇ ਹੁੰਦੇ ਸੀਗੇ, ਹੁਣ ਸਾਡੇ ਨਾਲ ਸਾਡੀਆਂ ਭੈਣਾਂ ਦਾ ਵੱਡਾ ਸਹਿਯੋਗ ਹੋ ਗਿਆ। ਹਰ ਪਿੰਡ ਦੇ ਵਿੱਚ ਜਿੱਥੇ ਅ, ਵੀਰਾਂ ਦੀਆਂ ਕਮੇਟੀਆਂ ਵਾ, ਉੱਥੇ ਅਸੀਂ ਭੈਣਾਂ ਦੀਆਂ ਵੀ ਨਾਲ ਕਮੇਟੀਆਂ ਜਿਹੜੀਆਂ ਵਾ ਬਣਾ ਦਿੱਤੀਆਂ। ਹੁਣ ਕੋਈ ਪਰਵਾਹ ਨਹੀਂ ਸਾਨੂੰ, ਭਾਵੇਂ ਪੱਚੀ ਸਾਲ, ਤੀਹ ਸਾਲ, ਜਿੰਨਾ ਮਰਜ਼ੀ ਲੰਮਾ ਚੱਲ ਜੇ। ਜਿਹੜਾ ਮੋਦੀ ਚਾਹੁੰਦਾ ਨਾ ਵੀ ਇਹ ਅੱਕ ਜਾਣਗੇ, ਥੱਕ ਜਾਣਗੇ, ਇਹ ਕਦੇ ਨਹੀਂ ਹੋਣਾ। ਸਾਲਾਂ ਬੱਧੀ ਬਹਿ ਕੇ ਵੀ ਇਹ ਸੰਘਰਸ਼, ਜੇ ਦਿੱਲੀ ਵਾਲਾ ਤੇਰਾਂ ਮਹੀਨੇ ਲੜ ਕੇ ਜਿੱਤਿਆ ਸੀ, ਇਹ ਤੇਰਾਂ ਮਹੀਨਿਆਂ ਤੋਂ ਉੱਪਰ ਟੱਪ ਗਿਆ ਵਾ। ਭਾਵੇਂ ਤੇਰਾਂ ਦੀ ਛੱਬੀ, ਉਨਤਾਲੀ, ਬਵੰਜਾ, ਜਿੰਨੇ ਮਰਜ਼ੀ ਮਹੀਨੇ ਲੱਗਦੇ ਜਾਣ, ਚੜ੍ਹਦੀ ਕਲਾ ਦੇ ਨਾਲ ਇੱਥੇ ਡਟ ਕੇ ਬਵਾਂਗੇ। ਸਾਡੇ ਨਾਲ ਐਡਾ ਵੱਡਾ ਸਹਿਯੋਗ ਆ। ਇੱਕ ਬੰਨੇ ਇੱਕ ਸੌ ਇੱਕ ਸਾਲ ਦਾ ਬਜ਼ੁਰਗ ਸਾਡੇ ਨਾਲ, ਜਦੋਂ ਇੱਥੇ ਆਏ ਸੀ ਸੌ ਸਾਲ ਦੀ ਉਮਰ ਸੀਗੀ ਬਾਪੂ ਮਹਿੰਦਰ ਸਿੰਘ ਸੇਖਵਾਂ, ਤੇ ਅੱਜ ਇੱਕ ਸੌ ਇੱਕ ਸਾਲ ਦੀ ਉਮਰ ਹੈ ਇਹਨਾਂ ਦੀ, ਤੇ ਹਮੇਸ਼ਾ ਸਾਡੇ ਨਾਲ ਡਟ ਕੇ ਬੈਠਾ ਵਾ। ਸਾਰੇ ਬਜ਼ੁਰਗ ਵੀ, ਸਾਡੇ ਵੀਰ ਨੌਜਵਾਨ ਵੀ, ਸਾਡੀਆਂ ਭੈਣਾਂ ਵੀ, ਬਹੁਤ ਵੱਡਾ ਉਤਸ਼ਾਹ ਵਾ ਜਿਹੜਾ ਸਾਡੀਆਂ ਨਸਲਾਂ ਤੇ ਫਸਲਾਂ ਦੀ ਜਿਹੜੀ ਆ ਉਹ ਜੰਗ ਵਾ। ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ। ਇੱਥੋਂ ਜਾਂ ਜਿੱਤ ਕੇ ਜਾਵਾਂਗੇ ਜਾਂ ਸਾਡੀਆਂ ਲਾਸ਼ਾਂ ਜਾਣਗੀਆਂ, ਕਿਉਂਕਿ ਹਮੇਸ਼ਾ ਅ, ਜਿਹੜਾ ਵਾ ਇਨਸਾਨ ਆਪਣੇ ਬੱਚਿਆਂ ਦੀ ਸੋਚਦਾ ਵਾ। ਅਸੀਂ ਵੀ ਆਪਣੇ ਬੱਚਿਆਂ ਵਾਸਤੇ ਜਿਹੜੀ ਆ ਜੰਗ ਅ, ਲੜ ਰਹੇ ਆ ਤੇ ਆ ਜਿਹੜੀਆਂ ਜ਼ਮੀਨਾਂ ਬਚਾਵਾਂਗੇ। ਜੇ ਕਿਤੇ ਅਸੀਂ ਨਾ ਉੱਠੇ ਤੇ ਇਹ ਜ਼ਮੀਨਾਂ ਤੇ ਕਾਰਪੋਰੇਟ ਘਰਾਣਿਆਂ ਨੂੰ ਮੋਦੀ ਜਿਹੜਾ ਕਾਬਜ਼ ਕਰ ਦੂਗਾ ਤੇ ਫਿਰ ਸਾਡੇ ਪੱਲੇ ਕੱਖ ਨਹੀਂ ਰਹਿਣਾ। ਸੋ ਮੈਂ ਬੇਨਤੀ ਕਰਦਾ ਜਿਹੜੇ ਪਿੱਛੇ ਬੈਠੇ ਆ ਲੋਕ ਵੀ ਆਓ ਇੱਥੇ ਆਪਣਾ ਜੰਗ ਦੇ ਵਿੱਚ ਹਿੱਸਾ ਪਾਓ ਤੇ ਜੰਗ ਜਿੱਤ ਕੇ ਆਪਣੇ ਬੱਚਿਆਂ ਦੀ ਜਿਹੜੀ ਆ ਹੋਂਦ ਨੂੰ ਬਚਾਈਏ। ਜੇ ਕਿਤੇ ਅਸੀਂ ਨਾ ਲੜੇ, ਆਉਣ ਵਾਲਾ ਸਮਾਂ ਜਿਹੜਾ ਬਹੁਤ ਭਿਆਨਕ ਹੋਊਗਾ। ਸੋ ਤੁਸੀਂ ਵੇਖ ਸਕਦੇ ਆ, ਨਰਿੰਦਰ ਸਿੰਘ ਨਾਲ ਗੱਲਬਾਤ ਕਰ ਲਓ, ਇੱਧਰ ਸਾਡੀਆਂ ਭੈਣਾਂ ਨਾਲ ਵੀ ਗੱਲਬਾਤ ਕਰ
ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਬਾਪੂ ਜੀ, ਇਹ ਨੇ ਬਾਪੂ ਨਰਿੰਦਰ ਸਿੰਘ ਜੀ। ਹਾਂਜੀ, ਆ ਬੰਦ ਕਰੋ ਬਾਬਾ ਜੀ ਦਾ ਮਿੰਟ ਜੀ ਪਲੀਜ਼।
ਮੈਂ ਨਰਿੰਦਰ ਸਿੰਘ, ਵਾਇਸ ਸਕੱਤਰ ਜ਼ੋਨ ਅਚਲ ਸਾਹਿਬ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੀ।
ਹਾਂਜੀ,
ਅੱਜ ਜਿਸ ਤਰ੍ਹਾਂ ਪ੍ਰਧਾਨ ਉਹਨਾਂ ਦੱਸਿਆ ਵਾ ਕਿ ਸਾਨੂੰ ਤੇਰਾਂ ਮਹੀਨੇ ਜਿਹੜੇ ਆ ਇੱਥੇ ਹੋ ਚੱਲੇ ਆ ਬੈਠਿਆਂ ਨੂੰ, ਔਰ ਆਹ ਆਪਾਂ ਇਹ ਦਿੱਕਤ ਓਨਾ ਚਿਰ ਹੁੰਦੀ ਆ ਕਿ ਜਿੰਨਾ ਚਿਰ ਕੋਈ ਆਵਾਸ ਨਾ ਬਣਿਆ ਹੋਵੇ ਰਹਿਣ ਵਾਸਤੇ। ਜਦੋਂ ਸਾਡੇ ਵਾਸਤੇ ਇਹ ਮਕਾਨ ਬਣ ਗਏ ਆ ਔਰ ਸਾਨੂੰ ਹੁਣ ਰਹਿਣ ਦੇ ਵਿੱਚ ਇੱਥੇ ਤੰਗੀ ਨਹੀਂ ਹੈ, ਕਿਉਂਕਿ ਸੋਚ ਸਾਨੂੰ ਉੱਥੇ ਆ ਕੇ ਅੜਦੀ ਆ ਕਿ ਜਿੱਦਾਂ ਲੋਕਾਂ ਨੂੰ ਆਪਾਂ ਵੋਟਾਂ ਪਾ ਕੇ ਤਾਂ ਆਪਾਂ ਸਰਕਾਰ ਦੇ ਵਿੱਚ ਸਦਾ ਭੇਜਦੇ ਆ ਕਿ ਸਾਡੇ ਜਿਹੜੀਆਂ ਅ, ਹੱਕਾਂ ਦੀ ਲੜਾਈ ਇਹ ਲੜਨਗੇ ਔਰ ਸਾਡੇ ਜਿਹੜੀ ਜ- ਜੋ ਵੀ ਬੁਨਿਆਦੀ ਸਹੂਲਤਾਂ ਵਾ ਉਹਨਾਂ ਦੀ ਆਵਾਜ਼ ਉਠਾਉਣਗੇ। ਜਦੋਂ ਉਹ ਨਹੀਂ ਉਠਾਉਂਦੇ, ਫਿਰ ਸਾਨੂੰ ਇਹ ਜਥੇਬੰਦੀਆਂ ਨੂੰ ਇੱਕ ਅ, ਜਿਹੜੀ ਵਿਰੋਧੀ ਧਿਰ ਦੀ ਭੂਮਿਕਾ ਜਿਹੜੀ ਆ ਉਹ ਨਿਭਾਉਣੀ ਪੈਣ ਡਈ ਆ, ਕਿਉਂਕਿ ਹਰ ਗੱਲ ਦੇ ਵਿੱਚ ਵੇਖੋ ਤੁਸੀਂ ਪਿੱਛੇ ਆ ਕੱਲ੍ਹ ਪਰਸੋਂ ਜਿਹੜਾ ਵਾ ਉਹ ਵੀ ਕਿਸਾਨ ਸੀਗੇ, ਜਿਹੜਾ ਆਪ ਕਿਸਾਨਾਂ ਦੀ ਪਾਰਟੀ 'ਚੋਂ ਉੱਠ ਕੇ ਮੁੱਖ ਮੰਤਰੀ ਬਣਿਆ ਹੋਵੇ, ਅੱਜ ਉਹ ਜਿਹੜਾ ਵਾ ਥੋੜੇ ਦਿਨਾਂ ਦੇ ਬਾਅਦ ਉਸ ਚੀਜ਼ ਨੂੰ ਭੁੱਲ ਗਿਆ ਵਾ ਕਿ ਮੈਂ ਵੀ ਇੱਕ ਕਿਸਾਨ ਸੀਗਾ, ਮੈਂ ਵੀ ਇੱਕ ਮਾਸਟਰ ਦਾ ਬੇਟਾ ਸੀਗਾ। ਜੇ ਉਹ ਮਾਸਟਰ ਦਾ ਬੇਟਾ ਸੀ, ਉਹਦੀ ਬੁੱਧ ਹੋਰ ਵੱਧ ਹੋਣੀ ਚਾਹੀਦੀ। ਔਰ ਫਿਰ ਜੋ ਕਿਸਾਨ ਦਾ ਬੇਟਾ ਸੀ, ਜੇ ਬੰਬੀਆਂ ਦੇ ਵਿੱਚੋਂ, ਬੰਬੀਆਂ ਵਾਲੇ ਕਮਰੇ ਚੋਂ ਨਿਕਲ ਕੇ ਮੁੱਖ ਮੰਤਰੀ ਬਣਿਆ ਸੀ, ਉਹਨੂੰ ਇਹਨਾਂ ਦੀ ਹਾਲਾਤ ਬਾਰੇ ਜਿਹੜਾ ਵੀ ਵੱਧ ਜਾਣੂ ਹੋਣਾ ਚਾਹੀਦਾ ਹੈ। ਔਰ ਜੋ ਉਹਨਾਂ ਨੇ ਵਿਹਾਰ ਕੀਤਾ ਸੀਗਾ ਇੱਥੇ ਕਿਸਾਨਾਂ ਨੂੰ ਜਿਹੜਾ ਰਾਹ ਦੇ ਵਿੱਚ ਰੋਕਿਆ ਗਿਆ ਵਾ, ਔਰ ਉਹਦੇ ਅਸੀਂ ਬਿਲਕੁਲ ਜਿਹੜੀ ਆ ਪੁਰਜੋਰ ਜਿਹੜੀ ਨਿੰਦਾ ਕਰਦੇ ਆ। ਔਰ ਆਪਾਂ ਇਹ ਗੱਲ ਕਹਿੰਦੇ ਆ ਕਿ ਇਹ ਦਿੱਲੀ ਤੇਰੀ ਨਹੀਂ ਹੈ, ਇਹ ਚੰਡੀਗੜ੍ਹ ਤੇਰਾ ਨਹੀਂ ਹੈ, ਇਹ ਸਾਡੀਆਂ ਰਾਜਧਾਨੀਆਂ ਵਾ। ਇਹਨਾਂ ਵਿੱਚ ਜਿੰਨਾ ਵੋਟ ਦਾ ਹੱਕ ਤੁਹਾਡਾ ਵਾ, ਓਨਾ ਹੀ ਵੋਟ ਦਾ ਹੱਕ ਸਾਡਾ ਵਾ। ਇਹ ਓਨਾ ਹੀ ਸਾਡਾ ਹੱਕ ਹੈ। ਜੇ ਸਾਡਾ ਹੱਕ ਹੀ ਤੇ ਆਪਾਂ ਦਿੱਲੀ ਨੂੰ ਜਾ ਰਹੇ ਸੀ, ਜੇ ਸਾਡਾ ਹੱਕ ਹੈ ਅਸੀਂ ਚੰਡੀਗੜ੍ਹ ਨੂੰ ਜਾ ਰਹੇ ਸੀਗੇ। ਲੇਕਿਨ ਜਿਹੜਾ ਚੰਡੀਗੜ੍ਹ ਨੂੰ ਜਾਣ ਤੋਂ ਰੋਕਣਾ ਜਿਹੜਾ, ਚਾਹੇ ਉਹ ਸਾਡੀਆਂ ਭਰਾਤਰੀ ਜਥੇਬੰਦੀਆਂ ਕਈ ਮਤਭੇਦ ਹੋ ਸਕਦੇ ਆ, ਲੇਕਿਨ ਸਾਡੀ ਸੋਚ, ਸਾਡੀ ਜਿਹੜੀ ਲੜਾਈ ਆ, ਉਹ ਲੜਾਈ ਸਾਰਿਆਂ ਦੀ ਇੱਕ ਆ, ਕਿਉਂਕਿ ਲੜਾਈ ਇਹ ਮਾਨਵਤਾ ਦੀ ਲੜਾਈ, ਇਨਸਾਨੀਅਤ ਦੀ ਲੜਾਈ। ਜੋ ਜੀਵ ਆਦਮੀ ਰੋਟੀ ਖਾ ਰਿਹਾ ਵਾ, ਪਾਣੀ ਪੀ ਰਿਹਾ ਵਾ, ਸਵਾਸ ਲੈ ਰਿਹਾ ਵਾ, ਚਾਹੇ ਉਹ ਕਿਸੇ ਵੀ ਜਾਤੀ ਦੇ ਨਾਲ ਸੰਬੰਧਿਤ ਆ, ਉਹਨਾਂ ਸਾਰਿਆਂ ਦੀ ਲੜਾਈ ਹੈ।
ਸਾਡੇ ਨਾਲ ਤੁਸੀਂ ਇਹ ਨਹੀਂ ਕਹਿਣਾ ਵੀ ਇਹ ਇਕੱਲੇ ਕਿਸਾਨਾਂ ਦੀ ਲੜਾਈ ਆ, ਮਜ਼ਦੂਰ ਵੀਰ ਸਾਡੇ ਨਾਲ ਜੁੜਿਆ ਬਾਬਾ ਸੁਖਦੇਵ ਸਿੰਘ ਜੀ ਨੱਤ ਤੇ ਵੱਡਾ ਉਹਦਾ ਵਲੰਟੀਅਰ ਇੰਚਾਰਜ ਦਾ ਨਿਭਾ ਰਿਹਾ, ਉਹਨਾਂ ਨਾਲ ਗੱਲਬਾਤ ਕਰੋ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿਣਾ ਕੀ ਚਾਹੁੰਦਾ ਜੀ, ਅੱਜ ਜਿਹੜੀ ਹਰਿਆਣਾ ਸਰਕਾਰ ਨੇ ਸਾਡਾ ਸ਼ੁਭਕਰਨ ਸ਼ਹੀਦ ਕਰ ਦਿੱਤਾ।
ਹਾਂਜੀ।
ਅੱਜ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਖਿਆ ਦੇ ਰਹੀ ਸੀ। ਕਹਿਣਾ ਚਾਹੁੰਦੇ ਆ ਸੈਣੀ ਸਾਹਿਬ ਨੂੰ ਵੀ ਸੈਣੀ ਸਾਹਿਬ, ਜੇ ਤੁਸੀਂ ਕਹਿੰਦੇ ਜੇ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਸਾਨਾਂ ਦੀਆਂ ਗੱਲਾਂ ਕਰਨ ਸੁਣਨ ਦਾ ਤਰੀਕਾ ਹੀ ਨਹੀਂ ਹੈਗਾ, ਤੇ ਅਸੀਂ ਕਹਿੰਦੇ ਕਿ ਤੁਹਾਡੇ ਕੋਲ ਸਿੱਖਿਆ, ਬੀਜੇਪੀ ਕੋਲ ਸਿੱਖੀ ਆ ਪੰਜਾਬ ਦੀ ਸਰਕਾਰ ਵੀ। ਜਿੱਦਾਂ ਹਰਿਆਣੇ ਦੀ ਸਰਕਾਰ ਹਰਿਆਣੇ ਦੇ ਕਿਸਾਨਾਂ ਦੇ ਪੰਜਾਬ ਦੇ ਸਰਕਾਰ ਤੇ ਅਤਿਆਚਾਰ ਕੀਤਾ, ਉਹੀ ਤਰੀਕੇ ਨਾਲ ਭਗਵੰਤ ਮਾਨ ਕਰ ਰਿਹਾ।
ਹੂੰ।
ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਲੀਡਰ ਕਹਿ ਰਹੇ ਕਿ ਇਕੱਲਾ ਕਿਸਾਨ ਸੰਘਰਸ਼ ਲੜ ਰਿਹਾ, ਅਸੀਂ ਦਿੱਲੀ ਦੇ ਵਿੱਚ ਵੀ ਪੂਰਾ ਜਦੋਂ ਸੰਘਰਸ਼ ਚੱਲਿਆ ਡਟ ਕੇ ਲੜੇ ਆ। ਇਸ ਟਾਈਮ ਤੇ ਵੀ ਸਾਡੇ ਤੋਂ ਹਰ ਇੱਕ ਪਿੰਡ ਦੇ ਵਿੱਚੋਂ ਇੱਕ, ਦੋ, ਤਿੰਨ ਮਜ਼ਦੂਰ ਬੈਠੇ ਆ। ਲੜਾਈ ਸਾਡੀ ਕਿਸਾਨਾਂ ਮਜ਼ਦੂਰਾਂ ਦੀ। ਅਸੀਂ ਲੋਕਾਂ ਨੂੰ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਜੇ ਦੇਸ਼ ਦਾ ਕਿਸਾਨ ਖਤਮ ਹੋ ਗਿਆ ਤਾਂ ਮਜ਼ਦੂਰ ਸਭ ਤੋਂ ਪਹਿਲਾਂ ਖਤਮ ਹੋਊਗਾ, ਕਿਉਂਕਿ ਜਿਹੜਾ ਮਜ਼ਦੂਰ ਤੇ ਕਿਸਾਨ ਹੈ ਇੱਕ ਰੀੜ੍ਹ ਦੀ ਹੱਡੀ ਆ, ਨੌ ਮਾਸ ਦਾ ਰਿਸ਼ਤਾ ਵਾ।
ਬੀਬੀ ਚੁੱਪ ਹੋਣਾ। ਹੂੰ।
ਕਿਸਾਨ ਮਜ਼ਦੂਰ ਦਾ ਰਿਸ਼ਤਾ ਬਹੁਤ ਹੀ ਡੂੰਘਾ, ਜਿਹੜੇ ਜਾਣਦੇ ਆ।
ਹਾਂਜੀ ਹਾਂ।
ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ ਸਿਆਸੀ ਲੀਡਰਾਂ ਦੇ ਲੰਬੜਦਾਰ ਮੈਂ ਕਹਿ ਲਵਾਂ, ਉਹ ਕਿਸਾਨਾਂ ਮਜ਼ਦੂਰਾਂ ਨੂੰ ਇਕੱਠੇ ਨਹੀਂ ਹੋਣ ਦਿੰਦੇ। ਸਾਨੂੰ ਸਿਆਸੀ ਧਿਰਾਂ ਬਣਾ ਕੇ ਜਾਤ ਪਾਤ ਦੇ ਨਾਂ ਤੇ ਲੜਾਇਆ ਜਾਂਦਾ ਵਾ। ਇਸ ਕਰਕੇ ਆ ਮੋਰਚੇ 'ਚ ਅਸੀਂ ਬੈਠੇ ਆ, ਇੱਥੇ ਕਿਸਾਨ ਮਜ਼ਦੂਰ ਸਾਰੇ ਇੱਕੋ ਹੀ ਥਾਲੀ 'ਚ ਖਾਂਦੇ ਆ, ਕੋਈ ਇੱਥੇ ਜਾਤ ਪਾਤ ਦਾ ਨਹੀਂ ਹੈਗਾ। ਤੇ ਆਖਰ ਤੇ ਫਿਰ ਮੈਂ ਹਰਿਆਣਾ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਜੇ ਸਾਡੀ ਪੰਜਾਬ ਦੇ ਮੁੱਖ ਮੰਤਰੀ ਨਹੀਂ ਚੰਗੇ ਤੇ ਤੁਸੀਂ ਚੰਗੇ ਬਣ ਜਾਓ, ਰਾਹ ਖੋਲ੍ਹ ਦਿਓ।
ਰਾਹ ਖੋਲ੍ਹਦੇ ਅਸੀਂ ਹਰਿਆਣਾ, ਅਸੀਂ ਦਿੱਲੀ ਨੂੰ ਚਲੇ ਜਾਈਏ। ਅਸੀਂ ਤਾਂ ਪੰਜਾਬ ਦੇ ਵਿੱਚ ਬੈਠੇ ਹਾਂ, ਪੰਜਾਬ ਦੇ ਮੁੱਖ ਮੰਤਰੀ ਨੂੰ ਤਾਂ ਅਸੀਂ ਸੁਧਾਰ ਹੀ ਲੈਣਾ ਵਾ, ਤੇ ਤੁਸੀਂ ਸੁਧਰ ਜਾਓ, ਕਿਉਂਕਿ ਗਲਤੀ ਤਾਂ ਸਾਰੀ ਬੀਜੇਪੀ ਦੀ ਆ।
ਹਾਂਜੀ,
ਜੋ ਬੀਜੇਪੀ ਕਰ ਰਹੀ ਆ ਪੰਜਾਬ ਦੇ ਵਿੱਚ, ਮਨੀਪੁਰ ਦੇ ਵਿੱਚ ਕੀਤਾ, ਦਲਿਤਾਂ ਦੇ ਅੱਤਿਆਚਾਰ ਚ ਆਇਆ। ਬੀਜੇਪੀ ਅੱਜ ਵੀ ਕਹਿ ਰਹੀ ਆ ਕਿ ਜਿਹੜਾ ਦੇਸ਼ ਦਾ ਦਲਿਤ ਆ ਉਸ ਨੂੰ ਤਾਂ ਨਹੀਂ ਉੱਠਣ ਦੇਣਾ। ਅਯੁੱਧਿਆ ਮੰਦਿਰ ਦੇ ਵਿੱਚ ਇਹਨਾਂ ਨੇ ਜਦੋਂ ਰਾਮਚੰਦਰ ਮੰਦਿਰ ਦਾ ਉਦਘਾਟਨ ਕੀਤਾ, ਉਹ ਟਾਈਮ ਤੇ ਜਿਹੜੀ ਦੇਸ਼ ਦੀ ਰਾਸ਼ਟਰਪਤੀ ਸੀ ਉਹ ਦਲਿਤ ਸੀ, ਉਸ ਨੂੰ ਰਾਮ ਮੰਦਿਰ ਦੇ ਵਿੱਚ ਵੜਨ ਦਿੱਤਾ। ਇਹ ਬੀਜੇਪੀ ਦੀ ਸੋਚ ਆ। ਇਹ ਪੰਜਾਬ ਦੇ ਲੋਕਾਂ ਨੇ ਅਸੀਂ ਬੇਨਤੀ ਕਰਨਾ ਚਾਹੁੰਦਾ, ਜਿਹੜੇ ਦਲਿਤ ਭਾਈਚਾਰਾ ਜਾਂ ਛੋਟੀਆਂ ਕਾਸਟਾਂ ਦੇ ਨਾਲ ਸੰਬੰਧ ਰੱਖਦੇ ਆ, ਕੋਈ ਵੀ ਹੈਗੇ ਆ, ਭਾਈ ਇਲੈਕਸ਼ਨ ਆਉਣ ਵਾਲੀ ਆ, ਕਿਤੇ ਬੀਜੇਪੀ ਨੂੰ ਮੂੰਹ ਨਾ ਲਾ ਲਿਓ। ਆ ਯੂਪੀ ਦੇ ਵਿੱਚ ਵੇਖ ਲਓ, ਜਿਹੜੇ ਛੋਟੀਆਂ ਜਾਤਾਂ ਦੇ ਇਹਨਾਂ ਨੂੰ ਮੰਦਿਰਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਂਦਾ। ਇੱਕ ਪੰਜਾਬ ਦੀ ਧਰਤੀ ਆ, ਨਾ ਕੋਈ ਜਾਤ ਨਾ ਕੋਈ ਪਾਤ, ਸਾਰੇ ਧਰਮਾਂ ਲਈ ਦਰਵਾਜ਼ੇ ਖੁੱਲ੍ਹੇ ਆ। ਦਰਬਾਰ ਸਾਹਿਬ ਦੇ ਦਰਵਾ ਚਾਰ ਦਰਵਾਜ਼ੇ ਰੱਖੇ ਹੋਏ ਆ। ਬੀਜੇਪੀ ਦੇ ਪੰਜਾਬ ਦੇ ਵਿੱਚ ਪੈਰ ਨਹੀਂ ਲੱਗਣ ਦੇਗੇ। ਜਿਹੜਾ ਜਿਹੜਾ ਸੰਘਰਸ਼ ਆ, ਸੰਘਰਸ਼ ਜਿੱਤਾਂਗੇ ਜ਼ਰੂਰ, ਭਾਵੇਂ ਸਾਨੂੰ ਪੱਚੀ ਸਾਲ ਲੜਨਾ ਪਏ। ਸਾਡੇ ਆਗੂ ਕਹਿੰਦੇ ਆ ਹੋ ਸਕਦਾ ਇਹ ਤੋਂ ਵੱਧ ਵੀ ਲੜੀਏ। ਤੇ ਜਿਹੜੀ ਸੈਂਟਰ ਸਰਕਾਰ ਆ, ਲੰਗੜੀ ਸਰਕਾਰ ਬਣਾ ਦਿੱਤੀ ਆ ਇਸ ਮੋਰਚੇ ਨੇ। ਜਿਹੜੇ ਲੋਕ ਕਹਿੰਦੇ ਮੋਰਚੇ ਤੋਂ ਨਿਕਲਣਾ ਹੀ ਕੱਖ ਨਹੀਂ, ਇਸ ਮੋਰਚੇ ਦੇ ਵਿੱਚ ਅਸੀਂ ਬੜਾ ਕੁਝ ਕੱਢਿਆ ਵਾ। ਸੈਂਟਰ ਦੀ ਸਰਕਾਰ ਜਿਹੜੀ ਇਹ ਲੰਗੜੀ ਬਣਾਈ ਆ, ਯੂਪੀ ਦੇ ਵਿੱਚੋਂ ਜਿਹੜਾ ਬੀਜੇਪੀ ਦਾ ਲੱਕ ਤੋੜ ਕੇ ਰੱਖ ਦਿੱਤਾ ਵਾ, ਹੋਰਨਾਂ ਸਟੇਟਾਂ ਦੇ ਵਿੱਚੋਂ ਵੀ ਲੱਕ ਤੋੜ ਦਿੱਤਾ ਵਾ। ਦਿੱਲੀ ਦੇ ਵਿੱਚ ਜੋ ਕੀਤਾ ਸਾਰਾ ਹੀ ਲੋਕ ਜਾਣਦੇ ਆ ਕਿ ਕਿਸ ਤਰ੍ਹਾਂ ਦਿੱਲੀ 'ਚ ਇਹਨਾਂ ਸਰਕਾਰ ਲਿਆਂਦੀ ਆ। ਜਿਹੜੀ ਮਰਜ਼ੀ ਸਰਕਾਰ ਆਵੇ, ਸਾਡੀ ਦਰੀ ਤੇ ਸਾਡੇ ਧਰਨੇ ਇੱਦਾਂ ਲੈਣਗੇ, ਸੰਘਰਸ਼ ਜਿਹੜੇ ਆ ਇਹ ਇੱਦਾਂ ਮਿਲਣੇ ਆ। ਦੂਜੇ ਪਾਸੇ ਅੱਜ ਵੀ ਲੋਕ ਕਹਿ ਰਹੇ ਆ ਕਿ ਮੈਂ ਕਾਂਗਰਸ ਨਾਲ ਖਲੋਤਾ। ਉਹ ਮੈਂ ਕਹਿੰਦਾ ਭਾਈ ਖਲੋ ਜਾਓ, ਕਾਂਗਰਸ ਨਾਲ ਖਲੋ ਜਾਓ, ਅਕਾਲੀਆਂ ਨਾਲ ਖਲੋ ਜਾਓ। ਉਹ ਜਦੋਂ ਤੁਹਾਡੇ ਚਿੱਪ ਵਾਲੇ ਮੀਟਰ ਲੱਗਦੇ, ਉਦੋਂ ਤੁਹਾਡੇ ਕੋਲ ਬਾਜਵਾ ਨਹੀਂ ਆ ਕੇ ਕਿਤੇ ਕਾਂਗਰਸ ਵਾਲਾ ਸਰਪੰਚ ਕੋਈ ਤੁਹਾਡਾ ਚਿੱਪ ਵਾਲਾ ਮੀਟਰ ਰੋਕਣ ਆਉਂਦਾ। ਸਿਰਫ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਲੋਕ ਹੀ ਆ ਜਿੰਦਾਬਾਦ, ਜਿਹੜੇ ਝੰਡੇ ਚੁੱਕ ਕੇ ਗਰੀਬਾਂ ਦੀ ਲੜਾਈ ਲੜਦੇ। ਮੈਂ ਇੰਨੀਆਂ ਬੇਨਤੀਆਂ ਕਰਨਾ ਚਾਹੁੰਦਾ ਜੀ।
ਬਹੁਤ ਵਧੀਆ ਜੀ। ਕਿੰਨੇ ਟਾਈਮ ਤੋਂ ਬਾਪੂ ਜੀ ਤੁਸੀਂ ਸੰਘਰਸ਼ ਮੋਰਚੇ ਦੇ ਵਿੱਚ ਜੁੜੇ ਹੋਏ ਆ ਕਿਸਾਨਾਂ ਮਜ਼ਦੂਰਾਂ ਦੇ ਨਾਲ?
ਮੈਂ ਜੀ ਜਦੋਂ ਦਿੱਲੀ ਸੰਘਰਸ਼ ਚੱਲਿਆ ਸੀ ਉਦੋਂ ਅਗੇਤਾ ਜੁੜਿਆ, ਇਸ ਟਾਈਮ ਤੇ ਵੀ ਦਿੱਲੀ ਇੱਥੇ ਸੰਘਰਸ਼ ਦੇ ਵਿੱਚ ਜੁੜਿਆ। ਇਸ ਟਾਈਮ ਤੇ ਇਹ ਨਹੀਂ ਇਕੱਲਾ ਮਜ਼ਦੂਰ ਨੂੰ ਉੱਦਾਂ ਰੱਖਦੇ, ਜੋ ਮਜ਼ਦੂਰ ਭਾਈਚਾਰੇ ਦੇ ਵਿੱਚ ਚੱਲਦੇ ਆ।
ਹਾਂਜੀ। ਹੂੰ।
ਸਾਡੇ ਜਿੰਨੇ ਵੀ ਮੋਰਚੇ ਦੇ ਵਿੱਚ ਮਜ਼ਦੂਰ ਭਾਈਚਾਰੇ ਦੇ ਸ਼ਹੀਦ ਹੋਏ ਆ, ਆ ਪਿਛਲੇ ਦਿਨੀ ਵੇਖਿਆ ਇੱਕ ਸਾਡਾ ਮਜ਼ਦੂਰ ਭਰਾ ਸ਼ਹੀਦ ਹੋਇਆ ਮੋਗੇ ਦੇ ਵਿੱਚ, ਉਹਦੇ ਸਾਡੀ ਜਥੇਬੰਦੀ ਨੇ ਲੜਾਈ ਲੜੀ ਆ।
ਹੂੰ।
ਜਿਹੜੀ ਸਰਕਾਰ ਨੇ ਸਾਡੀ ਮਜ਼ਦੂਰਾਂ ਦੀ ਲੜਾਈ ਲੜਨੀ, ਜਿਹੜੇ ਸਾਡੇ ਮਜ਼ਦੂਰਾਂ ਨੂੰ ਹੱਕ ਦਿਵਾਉਣੇ ਸੀ, ਉਹ ਸਾਡੀ ਜਥੇਬੰਦੀ ਲੜੀ। ਸਰਕਾਰ ਨੇ ਡੀਸੀ ਦੇ ਦਫ਼ਤਰਾਂ ਦੇ ਦਰਵਾਜ਼ੇ ਬੰਦ ਕਰ ਲਏ, ਉਸ ਟਾਈਮ ਨੇ ਜਥੇਬੰਦੀ ਨੇ ਆਪਣੇ ਦਰਵਾਜ਼ੇ ਖੁਲ੍ਹਾ ਕੇ ਤਾਂ ਉਹ ਮਜ਼ਦੂਰ ਬਲਵਿੰਦਰ ਸਿੰਘ ਤਰਨ ਤਾਰਨ ਦਾ ਵੀਰ ਸੀ ਜਿਹੜਾ ਸ਼ਹੀਦ ਹੋਇਆ ਸੀ, ਤੇ ਉਸ ਦੇ ਹੱਕਾਂ ਲਈ ਦਸ ਲੱਖ ਦੇ ਮੰਗ ਕਰ ਰਹੀ ਸੀ ਸਾਡੀ ਜਥੇਬੰਦੀ ਤੇ ਸਰਕਾਰੀ ਨੌਕਰੀ। ਬੜੇ ਮਜ਼ਦੂਰਾਂ ਨੂੰ ਇਹ ਜਿਹੜੀ ਜਥੇਬੰਦੀਆਂ, ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਇਹਨਾਂ ਬੜਿਆਂ ਮਜ਼ਦੂਰਾਂ ਨੂੰ ਹੱਕ ਦਿਵਾਏ ਆ। ਜਿੰਨੇ ਵੀ ਮਜ਼ਦੂਰ ਮੋਰਚੇ ਸ਼ਹੀਦ ਹੋਏ ਆ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਿੱਤੀ ਆ ਤੇ ਦਸ ਲੱਖ ਦੀ ਜਿਹੜੀ ਮਾਲੀ ਸਹਾਇਤਾ ਦਿੱਤੀ ਆ। ਸਰਕਾਰ ਕੋ ਮੰਗ ਪੱਤਰ ਦਾ ਹਿੱਸਾ ਵੀ ਸਾਡਾ ਹੈਗਾ ਜੀ, ਸਾਡੇ ਪੰਨੂ ਸਾਹਿਬ ਕਹਿੰਦੇ ਆ ਕਿ ਸਤਾਰਾਂ ਏਕੜ ਤੋਂ ਜਿਹੜੀ ਜ਼ਮੀਨ ਉਹ ਮਜ਼ਦੂਰਾਂ ਨੂੰ ਦਿੱਤੀ ਜੇ, ਉੱਤੇ ਵੀ ਸਾਡੀ ਜਥੇਬੰਦੀ ਲੜਾਈ ਲੜਦੀ ਆ। ਸਾਡੇ ਜਥੇਬੰਦੀ ਦੇ ਸੰਵਿਧਾਨ 'ਚ ਵੀ ਲਿਖਿਆ ਹੋਇਆ। ਉਹ ਸਤਾਰਾਂ ਏਕੜ ਕਿਹਦੇ ਕੋਲ ਜ਼ਮੀਨ ਆ? ਜਿਹੜੇ ਬਾਦਲ ਕੇ ਬੈਠੇ ਆ, ਜਿਹੜੇ ਵੱਡੇ ਵੱਡੇ ਸਾਹੂਕਾਰ ਬੈਠੇ, ਜਿਹੜੇ ਉਹ ਦਬ ਕੇ ਬੈਠੇ, ਉਹ ਕਿਸਾਨਾਂ ਕੋਲ ਜ਼ਮੀਨ ਨਹੀਂ ਅਸੀਂ ਖੋਹਣੀ। ਜਿੱਦੇ ਜਿਹੜੇ ਲੋਕਾਂ ਦੇ ਦਿਲਾਂ 'ਤੇ ਸ਼ੱਕ ਹੈਗਾ ਕਿ ਜਥੇਬੰਦੀਆਂ ਖਰੇ ਸਾਡੀ ਕਿਸਾਨਾਂ ਦੀ ਜ਼ਮੀਨ ਖੋਹ ਕੇ ਇਹਨਾਂ ਨੂੰ ਦੇ ਦੇਣੀ ਆ, ਜਿਹੜੇ ਬਾਦਲ ਕੇ ਨਹੀਂ ਦਬ ਕੇ ਬੈਠੇ, ਬੜੇ ਬੜੇ ਲੀਡਰ ਬੈਠੇ ਆ, ਰਾਣੇ ਵਰਗੇ ਲਾ ਲਓ, ਹੋਰ ਲਾ ਲਓ, ਜਿਨ੍ਹਾਂ ਨੇ ਦੋ ਨੰਬਰ ਦੀ ਜ਼ਮੀਨ ਬੱਧੀ, ਉਹਦੀ ਮਾਲਕੀ ਵੀ ਸਾਡੀ ਜਥੇਬੰਦੀ ਲੜਦੀ ਆ ਕਿ ਮਜ਼ਦੂਰਾਂ ਨੂੰ ਜਿਹੜੀ ਬਣਦੀ ਜ਼ਮੀਨ ਵੰਡ ਕੇ ਦਿੱਤੀ ਜਾਵੇ, ਕਿਉਂਕਿ ਸਾਡਾ ਜਿਹੜਾ ਮਜ਼ਦੂਰ ਭਾਈਚਾਰਾ ਵਾ ਇੱਕ ਬਹੁਤ ਹੀ ਕਿਸਾਨ ਤੇ ਮਜ਼ਦੂਰ ਰੀੜ੍ਹ ਦੀ ਹੱਡੀ। ਤੁਸੀਂ ਪਿੱਛੇ ਵੇਖਿਆ ਸੀ, ਸਿਆਣਿਆਂ ਦੀ ਕਹਾਵਤ ਆ ਕਿ ਜਦੋਂ ਭਰੀਆਂ ਬੰਨ੍ਹਦੇ ਸੀ, ਜਦੋਂ ਮਜ਼ਦੂਰ ਦਾ ਸਿਰ ਨਾਲ ਸਿਰ ਜੁੜਦਾ ਸੀ ਤੇ ਗੋਡਾ ਮਾਰ ਕੇ ਭੜੀ ਨੂੰ ਮਰੋੜੀ ਦੇ ਦਿੰਦੇ ਸੀ, ਜਿੰਨੇ ਮਰਜ਼ੀ ਵਾਵ ਰੋਲੇ ਆ ਜਾਂਦੇ ਸੀ, ਭਰੀ ਉੱਡ ਜਾਂਦੀ ਸੀ, ਪਰ ਜਿਹੜੀ ਕਿਸਾਨ ਮਜ਼ਦੂਰ ਦੀ ਦਿੱਤੀ ਗੰਢ ਆ ਭਾਈ ਉਹ ਖੁੱਲਦੀ ਨਹੀਂ ਸੀ।
ਉਹ ਖੁੱਲ੍ਹਦੀ ਨਹੀਂ ਤੀ।
ਤੇ ਹੁਣ ਵੀ ਇਹੋ ਹੀ ਆ, ਜੋ ਇੱਥੇ ਮਜ਼ਦੂਰ ਤੇ ਕਿਸਾਨ ਬੈਠੇ ਇਹਨਾਂ ਦੀ ਗੰਢ ਕਦੇ ਨਹੀਂ ਖੁੱਲੂਗੀ। ਤੇ ਜਿਹੜੇ ਪਿੱਛੇ ਮਜ਼ਦੂਰ ਬੈਠੇ, ਮੈਂ ਦੁਬਾਰਾ ਫੇਰ ਬੇਨਤੀ ਕਰਨਾ ਚਾਹੁੰਦਾ ਭਾਈ, ਮੋਰਚੇ 'ਚ ਆ ਜਾਓ, ਜਥੇਬੰਦੀ ਦੇ ਝੰਡੇ ਥੱਲੇ ਆ ਜਾਓ, ਜੇ ਬਚਣਾ ਜੇ।
ਹੂੰ ਹੂੰ ਹਾਂਜੀ।
ਸਰਕਾਰਾਂ ਨੇ ਸਾਨੂੰ ਕੁੱਟਣਾ ਵੀ ਆ ਤੇ ਲੁੱਟਣਾ ਵੀ ਆ ਜੀ।
ਹੂੰ ਹੋਰ ਕੋਈ ਪ- ਬੀਬੀਆਂ ਜੀ ਕੁਝ ਕਹਿਣਾ ਚਾਹੁੰਦੇ ਜੀ ਕੋਈ ਕੁਛ? ਹਾਂਜੀ ਬੀਬੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮੈਂ ਬੀਬੀ ਹੌਲਦਾਰਨੀ ਜੂਨ ਅਚਲ ਸਾਹਿਬ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਇਹੋ ਹੀ ਕਹਿੰਦੀ ਹਾਂ ਕਿ ਵੇਖੋ, ਮੈਂ ਵੀ ਇੱਕ ਹੈਂਡੀਕੈਪ ਦੇ ਨਾਤੇ ਆ, ਮੈਂ ਹੈਂਡੀਕੈਪ ਆ ਅਤੇ ਮੈਂ ਫਿਰ ਵੀ ਦਿੱਲੀ ਇੱਥੇ ਸੰਘਰਸ਼ ਵਿੱਚ ਪਹੁੰਚਦੀ ਹਾਂ। ਜਦੋਂ ਵੀ ਸਾਡੀ ਵਾਰੀ ਲੱਗਦੀ ਆ, ਮੈਂ ਉਦੋਂ ਹੀ ਇੱਥੇ ਪਹੁੰਚਦੀ ਹਾਂ। ਮੇਰੇ ਨਾਲ ਇੱਕ ਹੋਰ ਬੀਬੀ ਆ ਵੇਖੋ ਆਈ, ਉਹਦੀ ਵੀ ਬਾਂਹ ਕੱਟੀ ਹੋਈ ਏ, ਉਹ ਵੀ ਹੈਂਡੀਕੈਪ ਏ ਬਾਂਹ ਤੋਂ।
ਹਾਂਜੀ, ਅਰੇ ਹਾਂਜੀ, ਆਹ ਦੇਖੋ ਜੀ।
ਵੇਖੋ, ਉਹ ਵੀ ਸੰਘਰਸ਼ ਵਿੱਚ ਪਹੁੰਚੀ ਹੋਈ ਹੈ।
ਹੂੰ ਹਾਂਜੀ ਮਾਤਾ ਜੀ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਕੁਛ? ਹਾਂਜੀ, ਕੀ ਨਾਮ ਆ ਮਾਤਾ ਜੀ ਤੁਹਾਡਾ? ਰਾਜਵਿੰਦਰ ਕੌਰ ਜੀ। ਕਿਹੜੇ ਪਿੰਡ ਤੋਂ ਜੀ?
ਇੱਥੇ ਪਿੰਡ,
ਅੱਛਾ ਜੀ, ਉਧਰ ਗੁਰਦਾਸਪੁਰ ਵੱਲੋਂ ਹੈ ਜੀ।
ਹਾਂਜੀ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ ਹੋਰ ਕਿਹੜੀ ਬੀਬੀ ਕੋਈ ਬੋਲਣਾ ਚਾਹੁੰਦੀ ਹੋਵੇ? ਹਾਂਜੀ
ਬੀਬੀ ਦਵਿੰਦਰ ਕੌਰ ਨਾਲ।
ਹਾਂਜੀ, ਆ ਜਾਓ ਜੀ, ਅੱਗੇ ਆ ਜਾਓ। ਇਹਦਾ ਹਾਂਜੀ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਪਿੰਡਾਂ ਦੇ ਵਿੱਚ ਬੈਠੀਆਂ ਨੇ ਜੀ?
ਅਸੀਂ ਇਹੋ ਲੈਣਾ, ਆਪਣੇ ਹੱਕ ਲੈਣ ਆਏ ਆ।
ਹਾਂਜੀ ਹਾਂ।
ਇਹ ਮੋਦੀ ਦੇ ਮਨ 'ਚ ਵਾ ਵੀ ਇੰਨਾ ਭੱਜ ਜਾਣਾ, ਭੱਜਣ ਵਾਲੇ ਨਹੀਂ ਅਸੀਂ।
ਹੂੰ ਹੂੰ
ਅਸੀਂ ਡਟ ਕੇ ਬੈਠੇ ਆ, ਮੰਜੀਆਂ ਖੜੀਆਂ ਕਰ ਆਏ, ਬਿਸਤਰੇ ਗੋਲ ਕਰ ਆਏ ਆ।
ਹੂੰ
ਜਦੋਂ ਆਪਾਂ ਨੂੰ ਮਿਲੂਗਾ ਹੱਕ, ਉਦੋਂ ਆਪਾਂ ਜਾਵਾਂਗੇ।
ਹੂੰ ਹਾਂਜੀ ਮਾਤਾ ਜੀ, ਤੁਸੀਂ ਦੱਸੋ ਜੀ, ਹੋਰ ਕੀ
ਇੰਨੀ
ਹਾਂਜੀ
ਕਹਿਣਾ ਚਾਹੁੰਦੇ ਹੋ? ਹੁਣ ਫਿਰ ਇਹੀ ਉਹ ਜਿਹੜਾ ਆਪਣਾ ਤੁਹਾਡਾ ਇਹ ਘਰ-ਬਾਰ ਪੱਕਾ ਹੀ ਬਣ ਗਿਆ ਹੈ ਜੀ, ਇਹ ਟਿਕਾਣਾ।
ਹਾਂਜੀ ਹਾਂਜੀ।
ਆਹ ਦੇਖੋ ਜੀ, ਲਾਈਟ ਦਾ ਪ੍ਰਬੰਧ ਆ ਵਿੱਚ, ਤੇ ਬਾਕੀ ਹੋਰ ਵੀ ਆਪਾਂ ਟਰੈਲੀਆਂ ਵਿੱਚ ਦਿਖਾਇਆ ਜਿਵੇਂ ਕਿ।
ਏਸੀ ਦਾ ਇਹ ਏਸੀ ਵੀ ਲਾਵਾਂਗੇ ਇੱਥੇ, ਦੋ ਏਸੀ ਲਾਵਾਂਗੇ, ਐ ਵਧੀਆ ਜੁਗਾੜ ਬਣਾਵਾਂਗੇ।
ਹਾਂਜੀ
ਸਾਡੇ ਨਾਲ ਵੇਖੋ ਉਹ ਉਹ ਬਲਜੀਤ ਸਿੰਘ ਬੈਠਾ ਵਾ।
ਹਾਂਜੀ
ਇੱਕ ਪਿਛਲੇ ਦਿਨੀ ਜਾਂਦਿਆਂ ਇਹਦੇ ਨਾਲ ਸੁਖਵਿੰਦਰ ਸਿੰਘ ਸੀਗਾ ਰੰਗੜ ਨੰਗਲ, ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ।
ਹਾਂਜੀ
ਇੱਕ ਦੀ ਜਿਹੜੀ ਆ ਉਹ ਡੈਥ ਹੋ ਗਈ ਸੀ ਤੇ ਇਹਦਾ ਬਹੁਤ ਸਾਰੇ ਅੰਗ ਜਿਹੜੇ ਆ ਟੁੱਟ ਭੱਜ ਗਏ ਸੀਗੇ, ਪਰ ਫਿਰ ਵੀ ਮੇਲਾ ਮੈਦਾਨ ਦੇ ਵਿੱਚ ਡਟਿਆ ਤੇ ਉਹਦੇ ਬਲਜੀਤ ਸਿੰਘ ਆ, ਤੇ ਨਾਲ ਉਹਨਾਂ ਦੇ ਮਿਸੇਜ ਵੀ ਬੈਠੇ ਜੇ ਉਹ ਸਾਹਮਣੇ।
ਹਾਂਜੀ। ਇਹਦਾ ਨਾ ਜੀ। ਇਹ ਜੀ ਸਾਹਮਣੇ ਜੀ ਬਾਪੂ ਜੀ। ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋਇਆ ਜੀ ਹਾਦਸਾ ਤੁਹਾਡੇ ਨਾਲ ਜੀ?
ਇੱਥੋਂ ਸ਼ੰਭੂ ਤੋਂ ਆਪਣੀ ਵਾਰੀ ਲਾ ਕੇ ਜਾ ਰਹੇ ਸੀਗੇ ਵਾਪਸ, ਉੱਥੇ ਰੋਡ ਤੇ ਐਕਸੀਡੈਂਟ ਹੋ ਗਿਆ ਸੀਗਾ।
ਹਾਂਜੀ।
ਮੇਰਾ ਸਾਥੀ, ਉਹਦੀ ਡੈਥ ਹੋ ਗਈ ਤੇ ਮੇਰੇ ਆ ਹੱਥ ਪੈਰ ਟੁੱਟ ਗਏ ਸੀਗੇ ਅੰਗ ਸਾਰੇ, ਤੇ ਕਾਫੀ ਸਰੀਰ ਡੈਮੇਜ ਹੋ ਗਿਆ ਸੀਗਾ।
ਹੂੰ ਹੂੰ। ਅੱਛਾ ਜੀ। ਅੱਛਾ ਜੀ।
ਤੇ ਫਿਰ ਵੀ ਅਸੀਂ ਲੜਾਈ ਲੜਨ ਡਏ ਆ।
ਹੂੰ ਹੂੰ।
ਆਪਣੀ ਹੋਂਦ ਦੀ ਲੜਾਈ ਹੈ, ਇਹ ਕਿਸੇ ਦੀ ਨਹੀਂ ਗੀ।
ਹਾਂਜੀ, ਸਭ ਦੀ ਹੋਆ ਜੀ।
ਹਾਂਜੀ, ਇਹ ਸਾਡੇ ਪਰਿਵਾਰ ਦੀ, ਬੱਚਿਆਂ ਦੀ ਹੋਂਦ ਦੀ ਲੜਾਈ ਹੈ।
ਹਾਂਜੀ। ਹੂੰ
ਅਸੀਂ ਉਹਦੇ ਵਾਸਤੇ ਮੈਦਾਨ ਵਿੱਚ ਡਟੇ ਆ। ਆਹ ਸਾਡੇ ਮੇਰੇ ਵਾਈਫ ਵੀ ਨਾਲ ਆਏ ਆ, ਤੇ ਅਸੀਂ ਸਾਰਾ ਪਰਿਵਾਰ ਹੀ, ਸਾਡੇ ਬੱਚੇ ਕੁਛ ਵਿਦੇਸ਼ 'ਚ ਵੀ ਬੈਠੇ ਆ, ਉਹ ਵੀ ਪੂਰਾ ਸਾਨੂੰ ਨਾਲ ਸਹਿਯੋਗ ਦਿੰਦੇ ਆ।
ਹੂੰ।
ਉਹ ਕਹਿੰਦੇ ਵੀ ਜਾਓ ਤੁਸੀਂ, ਜਾ ਕੇ ਬੈਠੋ, ਲੜਾਈ ਲੜੋ। ਤੇ ਕਰਕੇ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਬਾਪੂ ਜੀ ਤੁਹਾਡਾ। ਹਾਂਜੀ। ਜਿਹੜੇ ਆਪਾਂ ਉਹਨਾਂ ਨੂੰ ਕੀ ਸੁਨੇਹਾ, ਦੋ ਗੱਲਾਂ 'ਚ ਲਫ਼ਜ਼ਾਂ 'ਚ ਗੱਲ ਸਾਂਝੀ ਕਰ ਲਓ ਜੀ। ਵੈਸੇ ਆਪਾਂ ਨਾ ਵੀਡੀਓ ਬਹੁਤੀ ਵੱਡੀ ਨਾ ਕਰੀਏ ਹੈ ਨਾ ਜੀ, ਵੀ ਜਿਹੜੇ ਪਿੰਡਾਂ 'ਚ ਬੈਠੇ ਨੇ ਉਹਨਾਂ ਨੂੰ ਸੁਨੇਹਾ ਲਾ ਦਿਓ ਮਾੜਾ ਜਿਹਾ ਜੀ ਪ੍ਰਧਾਨ ਸਾਹਿਬ।
ਹਾਂਜੀ, ਵੇਖੋ, ਮੈਂ ਤੇ ਇਹੋ ਹੀ ਬੇਨਤੀ ਕਰਨਾ ਚਾਹੁੰਦਾ ਵੀ ਭਾਈ ਇਹ ਲੜਾਈ ਸਾਰਿਆਂ ਦੀ ਆ, ਜਿਹੜਾ ਵੀ ਬੰਦਾ ਰੋਟੀ ਖਾਂਦਾ ਵਾ ਇਹ ਉਹਦੀ ਲੜਾਈ ਆ, ਚਾਹੇ ਉਹ ਦੁਕਾਨਦਾਰ ਆ, ਰੇਹੜੀ ਫੜੀ ਵਾਲਾ, ਮੁਲਾਜ਼ਮ ਆ, ਦੁਕਾਨਦਾਰ ਆ, ਕੋਈ ਵੀ ਆ, ਹਰ ਬੰਦੇ ਦੀ ਲੜਾਈ ਆ।
ਹੂੰ। ਤੇ ਦਿਹਾੜੀਦਾਰ ਹੈ ਜੀ ਕੋਈ। ਹੂੰ
ਜਿਹੜੇ ਅੱਸੀ ਪਚਾਸੀ ਪਰਸੈਂਟ ਲੋਕ ਖੇਤੀ ਨਾਲ ਜੁੜੇ ਆ ਉਹਨਾਂ ਦੀ ਲੜਾਈ ਆ।
ਹੂੰ
ਜੇ ਕਿਸਾਨ ਮਰ ਗਿਆ ਤੇ ਕਿਸੇ ਦੇ ਪੱਲੇ ਨਹੀਂ ਜੇ ਰਹਿਣਾ। ਉਹ ਕਹਿੰਦੇ ਹੁੰਦੇ ਨਾ, ਝੋਟਾ ਮਰ ਗਿਆ ਜੂਆਂ ਆਪੇ ਮਰ ਜਾਣੀਆਂ।
ਹੂੰ।
ਜੇ ਕਿਤੇ ਕਿਸਾਨ ਮਰ ਗਿਆ ਤੇ ਬਚਣਾ ਕੋਈ ਵੀ ਨਹੀਂ ਨੇ। ਜਿੱਦਣ ਕਿਸਾਨ ਦੇ ਕੋਲ ਪੈਸਾ ਨਹੀਂ ਹੁੰਦਾ, ਉਦੋਂ ਤੁਸੀਂ ਬਾਜ਼ਾਰਾਂ 'ਚ ਜਾ ਕੇ ਵੇਖ ਲਿਓ ਤੇ ਉਹਨਾਂ ਦੁਕਾਨਦਾਰਾਂ ਨੂੰ ਪੁੱਛ ਲਿਓ ਕਿੱਦਾਂ ਵਾ, ਤੁਹਾਨੂੰ ਕਹਿਣਗੇ ਭਾਈ ਇਸ ਵਕਤ ਬਹੁਤ ਮੰਦਾ ਵਾ, ਬਹੁਤ ਮੰਦਾ ਵਾ।
ਹਾਂਜੀ।
ਤੇ ਜਿੱਦਣ ਕਿਤੇ ਕਿਸਾਨਾਂ ਦੇ ਕੋਲ ਪੈਸਾ ਆ ਜਾਂਦਾ ਵਾ, ਉਹ ਪੂਰੇ ਬਾਜ਼ਾਰ ਦੇ ਵਿੱਚ ਘੁੰਮਦਾ ਵਾ ਫਿਰ, ਤੇ ਚਹਿਲ ਪਹਿਲ ਹੋ ਜਾਂਦੀ ਆ। ਉਹ ਮਜ਼ਦੂਰ ਦੇ ਕੋਲ ਵੀ ਜਾਂਦਾ, ਦੁਕਾਨਦਾਰ ਦੇ ਕੋਲ ਵੀ ਜਾਂਦਾ, ਉਹ ਰੇਹੜੀ ਫੜੀ ਹਰ ਬੰਦੇ ਦੇ ਕੋਲ ਜਾਂਦਾ।
ਹੂੰ।
ਸੋ ਕੁੱਲ ਮਿਲਾ ਕੇ ਜੇ ਤੱਤ ਕੱਢ ਲਈਏ, ਜੇ ਕਿਸਾਨ ਜਿੰਦਾ ਰਹਿ ਗਿਆ ਇਸ ਧਰਤੀ ਤੇ ਤੇ ਰੋਟੀ ਖਾਂਦੇ ਰਹੋਗੇ। ਜੇ ਕਿਸਾਨਾਂ ਦੇ ਕੋਲੋਂ ਜ਼ਮੀਨਾਂ ਚਲ ਗਈਆਂ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਕੋਲ, ਤੇ ਡੇਢ ਸੌ ਤੋਂ ਦੋ ਸੌ ਰੁਪਈਏ ਕਿਲੋ ਆਟਾ ਮਿਲਣਾ ਜੇ, ਮੈਂ ਤੁਹਾਨੂੰ ਲਿਖ ਕੇ ਦੇ ਦੇਣਾ।
ਕੱਖ ਦੇ ਨਹੀਂ ਰਹਿਣਾ।
ਇੱਥੇ ਪਾਣੀ ਵੀ ਤੁਹਾਨੂੰ ਡੇਢ ਸੌ ਰੁਪਈਏ ਲੀਟਰ ਮਿਲਣਾ ਜੇ। ਨਹਿਰਾਂ ਦਾ ਟਰੀਟਮੈਂਟ ਪਾਣੀ ਤੁਹਾਨੂੰ ਘਰਾਂ ਦੇ ਵਿੱਚ ਪਹੁੰਚਣਾ ਜੇ, ਕਿਉਂਕਿ ਜ਼ਮੀਨ ਹੇਠਲਾ ਪਾਣੀ ਜਿਹੜਾ ਵਾ ਇਹਨਾਂ ਫੈਕਟਰੀਆਂ ਵਾਲਿਆਂ ਨੇ ਗੰਦਾ ਪਾਣੀ ਪਾ ਕੇ ਬੋਰ ਕਰਕੇ ਉਹ ਖਰਾਬ ਕਰ ਦਿੱਤਾ ਵਾ। ਤੇ ਹੁਣ ਤੁਹਾਨੂੰ ਜਿਹੜਾ ਨਹਿਰਾਂ ਦਾ ਪਾਣੀ ਸਾਫ਼ ਕਰਕੇ ਤੁਹਾਡੇ ਘਰਾਂ ਦੇ ਵਿੱਚ ਟੂਟੀਆਂ ਦੇ ਰਾਹੀਂ ਜਿਹੜਾ ਆਉਣਾ ਜੇ। ਜ਼ਮੀਨਾਂ ਤੇ ਪੂਰੇ ਜ਼ੋਰਾਂ ਦਾ ਹਮਲਾ ਜੇ। ਕਦੇ ਵੇਖ ਲਓ ਕਿਤੇ ਹਜ਼ਾਰ ਕਿੱਲਾ ਅਕਵਾਇਰ ਕਰ ਰਹੀ ਆ ਸਰਕਾਰ। ਸਰਕਾਰ ਦਾ ਨਾਮ ਆ, ਜ਼ਮੀਨਾਂ ਕਾਰਪੋਰੇਟ ਘਰਾਣਿਆਂ ਨੂੰ ਦਿੱਤੀਆਂ ਜਾ ਰਹੀਆਂ ਕਿਤੇ ਪਟਾਸ ਦੇ ਨਾਂ ਤੇ।
ਅੱਛਾ ਬਾਪੂ ਜੀ, ਹੁਣ ਆਪਾਂ ਗੱਲ ਨੇੜੇ ਲਾ ਦਿਓ ਜੀ, ਪਰ ਆਪਾਂ ਇਹੀ ਸੁਨੇਹਾ ਲਾਉਣਾ ਪਿੰਡਾਂ 'ਚ, ਜਿਹੜੇ ਬਾਈ ਆਪਣੇ ਪਿੰਡਾਂ 'ਚ ਬੈਠੇ ਨੇ ਹੈ ਨਾ ਜੀ, ਬਜ਼ੁਰਗ ਜਾਂ ਹੋਰ ਭੈਣ ਭਰਾ, ਵੀ ਉਹਨਾਂ ਦੇ ਸਾਥ ਦੀ ਲੋੜ ਆ ਸਾਰਿਆਂ ਨੂੰ ਇੱਥੇ।
ਮੈਂ ਤੇ ਇਹੀ ਕੁੱਲ ਮਿਲਾ ਕੇ ਬੇਨਤੀ ਕਰਨਾ ਚਾਹੁੰਦਾ ਵੀ ਜੇ ਬਾਪੂ ਮਹਿੰਦਰ ਸਿੰਘ ਵਰਗੇ ਆ ਸਕਦੇ ਆ, ਬੀਬੀ ਹੌਲ ਦੀ ਅਰਨੀ ਵਰਗੇ ਆ ਸਕਦੇ ਆ,
ਹਾਂਜੀ ਹਾਂ। ਹਾਂਜੀ ਹਾਂਜੀ ਹਾਂ। ਦੇਖੋ, ਸੌ ਸਾਲ ਤੋਂ ਉਮਰ ਇਹਨਾਂ ਦੀ ਵੱਧ ਦੱਸੀ ਜਾਂਦੀ ਹੈ ਜੀ ਬਜ਼ੁਰਗਾਂ ਦੀ, ਕਹਿੰਦੇ ਵੀ ਸੌ ਸਾਲ ਤੋਂ ਵੱਧ ਹੀ ਉਮਰ ਆ।
ਇੱਕ ਸੌ ਇੱਕ ਸਾਲ ਦੀ ਉਮਰ ਹੈ ਇਹਨਾਂ ਦੀ।
ਇੱਕ ਸੌ ਇੱਕ ਸਾਲ ਸਾਲ ਆ ਬਾਪੂ ਮਹਿੰਦਰ ਸਿੰਘ ਜੀ।
ਤੇ ਜਦੋਂ
ਹਾਂਜੀ ਹਾਂ, ਦੇਖੋ ਬੈਠੇ ਨੇ ਅੱਜ ਵੀ ਡਟੇ, ਹੈ।
ਬਿਲਕੁਲ ਡਟੇ ਆ ਜੀ ਉਹਨਾਂ ਨੂੰ ਕਦੇ ਵੀ ਨਹੀਂ ਇਹਨਾਂ ਨੇ ਹੌਸਲਾ।
ਹਾਂਜੀ ਹਾਂ।
ਸਾਨੂੰ ਆਪ ਕਹਿੰਦੇ ਆ ਵਾਰੀ ਕਦੋਂ ਆਉਣੀ ਆ, ਜਦੋਂ ਵਾਰੀ ਆਉਂਦੀ ਆ ਭਾਈ ਮੂਹਰੇ ਚੜ ਕੇ ਆਉਂਦੇ, ਉਧਰ ਨੂੰ ਘੁਮਾ ਦਿਓ।
ਹਾਂਜੀ ਹਾਂ, ਹਾਂਜੀ।
ਸਾਰੇ ਹੀ ਬਜ਼ੁਰਗ ਚੜ੍ਹਦੀ ਕਲਾ ਦੇ ਨਾਲ ਜਿਹੜੇ ਆ ਉਹ ਆਉਂਦੇ ਆ। ਇਹਨਾਂ ਦਾ ਦੇਣਾ ਉਹ ਲੋਕ ਨਹੀਂ ਦੇ ਸਕਦੇ ਜਿਹੜੇ ਘਰਾਂ 'ਚ ਬੈਠੇ ਆ।
ਹੂੰ
ਇਹਨਾਂ ਦਾ ਪੈਰ ਧੋ ਧੋ ਕੇ ਪੀਣ ਉਹ ਲੋਕ ਜਿਹੜੇ ਘਰਾਂ 'ਚ ਬੈਠੇ ਆ। ਇਹ ਲੋਕ ਲੜਾਈ ਲੜ ਰਹੇ ਆ ਭਾਈ। ਫਿਰ ਕੁੱਲ ਮਿਲਾ ਕੇ ਕਹਿੰਦੇ ਆ, ਭਾਰਤ ਆਜ਼ਾਦ ਹੋਇਆ ਸੀਗਾ, ਬਹੁਤੀ ਦੁਨੀਆ ਨਹੀਂ ਸੀ ਲੜੀ, ਉਦੋਂ ਵੀ ਸਿੰਘ ਲੜੇ ਸੀ, ਥੋੜੇ ਚੁਣੇ ਹੋਏ ਲੋਕ, ਤੇ ਅੰਗਰੇਜ਼ਾਂ ਨੂੰ ਭਾਰਤ ਛੱਡਣ ਵਾਸਤੇ ਮਜਬੂਰ ਕੀਤਾ ਸੀ।
ਹੂੰ
ਲਿਖ ਕੇ ਦੇ ਦਿੰਦੇ ਅੱਜ ਤੁਹਾਨੂੰ ਕਾਗਜ਼ ਤੇ, ਮੋਦੀ ਨੂੰ ਵੀ ਜੇ ਛੱਡਣਾ ਭਾਰਤ ਛੱਡਣ ਤੇ ਮਜਬੂਰ ਕਰ ਦਿੱਤਾ, ਇਹ ਸਾਰਾ ਕੁਝ ਨਾ ਆਪਾਂ ਹੱਕ ਲਏ ਆ, ਲਿਖ ਕੇ ਦੇ ਦਿੰਦੇ ਤੁਹਾਨੂੰ, ਲੈ ਕੇ ਜਾਵਾਂਗੇ, ਨਹੀਂ ਤੇ ਮਰ ਕੇ ਜਾਵਾਂਗੇ, ਇਦਾਂ ਜੀਂਦੇ ਨਹੀਂ ਜਾਵਾਂਗੇ।
ਹੂੰ ਹੂੰ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਬਾਪੂ ਜੀ ਤੁਹਾਡਾ। ਹਾਂਜੀ, ਬਾਪੂ ਜੀ ਹਰਭਜਨ ਸਿੰਘ ਹਰਭਜਨ ਸਿੰਘ ਜੀ ਜੋ ਕਿ ਗੁਰਦਾਸਪੁਰ ਤੋਂ ਨੇ ਜੀ, ਪ੍ਰਧਾਨ ਨੇ ਇਹ ਜੋ ਕਿ ਕਿਸਾਨ ਮਜ਼ਦੂਰ ਏਕਤਾ ਦੇ ਧਰਨੇ ਦੇ ਵਿੱਚ ਪ੍ਰਧਾਨ ਨੇ, ਤੇ ਬਹੁਤ ਹੀ ਵਧੀਆ ਆਪਣੇ ਤਰੀਕੇ ਨਾਲ ਸਾਰੀ ਗੱਲਬਾਤ ਸਾਂਝੀ ਕੀਤੀ ਹੈ ਸਾਡੇ ਦਰਸ਼ਕ ਵੀਰਾਂ ਨਾਲ, ਭੈਣ ਭਰਾਵਾਂ ਨਾਲ, ਸਾਰਿਆਂ ਨਾਲ, ਜਿਹੜੇ ਆਪਣੇ ਪਿੰਡਾਂ ਵਿੱਚ ਕਿਸਾਨ ਵੀਰ ਨੇ ਤੇ ਮਜ਼ਦੂਰ ਨੇ, ਹੈ ਨਾ, ਤੇ ਸਾਰਿਆਂ ਦਾ ਫਰਜ਼ ਬਣਦਾ। ਦੇਖੋ ਇੱਥੇ ਡਟੇ ਬੈਠੇ ਨੇ ਸਾਡੇ ਸਾਰੇ, ਇਹ ਇਹ ਇਕੱਲੇ ਨਹੀਂ, ਹੋਰ ਵੀ ਬਹੁਤ ਬੈਠੇ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਆਏ ਵੀਰ ਭੈਣ ਭਰਾ ਸਾਡੇ। ਹੈ ਬਾਪੂ ਜੀ, ਠੀਕ ਹੈ ਜੀ। ਸਾਡਾ ਇੱਕ ਇਹੀ ਸੁਨੇਹਾ ਲਾ ਰਿਹਾ, ਜਿਹੜੀ ਸਾਡੀ ਮੈਂ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹੀ ਆ ਵੀ ਹੋਰ ਭੈਣ ਭਰਾਵਾਂ ਤੱਕ ਵੀ ਵੀਡੀਓ ਜਾਵੇ ਇਹ। ਬਾਕੀ ਹਾਂਜੀ ਹਾਂਜੀ ਹਾਂ, ਸਾਰਿਆਂ ਦੀ ਸਾਂਝੀ ਹੈ ਜੀ ਇਹ।
ਕਿਉਂਕਿ ਇਹ ਤਾਂ ਮੈਂ ਕਹਿ ਰਿਹਾ ਵੀ ਇਹ ਕਿਸਾਨਾਂ ਦੀ ਇਕੱਲਿਆਂ ਦੀ ਲੜਾਈ ਨਹੀਂ ਹੈਗੀ, ਮਜ਼ਦੂਰਾਂ ਦੀਆਂ ਵੱਡੀਆਂ ਮੰਗਾਂ ਦੋ ਪਾਈਆਂ ਵਿੱਚ, ਦੋ ਸੌ ਦਿਨ ਦੀ ਨਰੇਗਾ ਦੀ ਦਿਹਾੜੀ ਜਿਹੜੀ ਆ ਮਿਲਣੀ ਚਾਹੀਦੀ ਆ, ਤੇ ਚੰਗੀ ਵਧੀਆ ਦਿਹਾੜੀ ਜਿਹੜੀ ਆ ਪੰਜ ਸੌ ਸੱਤ ਸੌ ਰੁਪਈਆ ਜਿਹੜੀ ਮਜ਼ਦੂਰ ਨੂੰ ਸਰਕਾਰ ਦੇਵੇ, ਉਹ ਸਾਡੀ ਮੰਗ ਵਾ।
ਹਾਂਜੀ। ਹੂੰ। ਹਾਂਜੀ। ਹੂੰ ਹੂੰ। ਹਾਂਜੀ ਹਾਂ।
ਜਿੱਥੇ ਕਿਸਾਨਾਂ ਦੀਆਂ ਮੰਗਾਂ, ਉੱਥੇ ਮਜ਼ਦੂਰਾਂ ਦੀਆਂ ਮੰਗਾਂ ਵੀ ਵਿੱਚ ਵਾ।
ਹਾਂਜੀ। ਹੂੰ।
ਸੋ ਇਹ ਸਾਂਝਾ ਜਿਹੜਾ ਅੰਦੋਲਨ ਵਾ, ਇਹਦੇ 'ਚ ਹਿੱਸਾ ਲੈਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ।
ਹਾਂਜੀ, ਬਹੁਤ ਬਹੁਤ ਧੰਨਵਾਦ ਬਾਪੂ ਜੀ ਤੁਹਾਡਾ। ਆਪਾਂ ਇੱਥੇ ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।